ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। ਦੋਸਤੋ, ਅੱਜ ਗੱਲ ਕਰ ਰਹੇ ਹਾਂ Vetcare Livoferol cargill company. ਇਹ ਪੰਜ ਲੀਟਰ 'ਚ ਵੀ ਆ ਰਹੀ ਹੈ, ਪੰਜ ਸੌ ਐਮ ਐਲ 'ਚ ਵੀ ਆ ਰਹੀ ਹੈ ਔਰ ਇੱਕ ਲੀਟਰ 'ਚ ਵੀ ਆ ਰਹੀ ਹੈ। ਇਸ ਦੇ ਬਹੁਤ ਹੀ ਵਧੀਆ ਰਿਜ਼ਲਟ ਨੇ, ਬਹੁਤ ਹੀ ਫਾਇਦੇਮੰਦ ਵਾਲੀ ਚੀਜ਼ ਹੈ ਲਿਫਰੋਲ ਲੀਵਰ ਟੌਨਿਕ। ਪਰ ਇਹ ਲੀਵਰ ਟੌਨਿਕ ਤੇ ਹੈ ਹੀ, ਇਹ ਕੈਲਸ਼ੀਅਮ ਵੀ ਇਸ ਦੇ ਵਿੱਚ ਹੈ ਔਰ ਆਇਰਨ ਵੀ ਹੈ ਔਰ ਲੀਵਰ ਤੋਂ ਚਲੋ ਕੰਮ ਕਰਨਾ ਹੀ ਕਰਨਾ ਹੈ ਇਸ ਨੇ। ਬਹੁਤ ਹੀ ਵਧੀਆ ਰਿਜ਼ਲਟ ਨੇ, ਗੁੱਡ ਕੁਆਲਿਟੀ ਹੈ ਕਾਰਗਿਲ ਦੀ। ਇਹ ਪਸ਼ੂ ਨੂੰ ਤੁਸੀਂ ਦੇ ਸਕਦੇ ਹੋ ਰੂਟੀਨ ਦੇ ਵਿੱਚ ਸੌ ਐਮ ਐਲ ਔਰ ਜੋ ਛੋਟੇ ਪਸ਼ੂ ਆ ਫਲ ਆ, ਉਹਨਾਂ ਨੂੰ ਤੁਸੀਂ ਵੀਹ ਤੋਂ ਪੰਦਰਾਂ ਤੋਂ ਵੀਹ ਐਮ ਐਲ ਦੇ ਸਕਦੇ ਹੋ। ਠੀਕ ਹੈ ਜੀ। ਜੋ ਪਸ਼ੂਆਂ ਨੂੰ ਭੁੱਖ ਨਹੀਂ ਲੱਗਦੀ, ਪੱਠੇ ਖੁੱਲ੍ਹ ਕੇ ਨਹੀਂ ਖਾਂਦੇ, ਠੀਕ ਸੁਸਤ ਰਹਿੰਦੇ ਆ, ਉਸ ਦੇ ਵਿੱਚ ਬਹੁਤ ਹੀ ਵਧੀਆ ਕੰਮ ਕਰਦੀ ਹੈ ਲਿਫਰੋਲ। ਬਹੁਤ ਹੀ ਵਧੀਆ ਕੰਪਨੀ ਹੈ। Please channel subscribe and share video. ਸਤਿ ਸ਼੍ਰੀ ਅਕਾਲ ਮੇਰੇ ਦੋਸਤੋ।